ਹੈਗੇ ਨੇ, ਜਿਨ੍ਹਾਂ ਨੂੰ ਪਰੇਸ਼ਾਨੀ ਹੈਗੀ ਸਾਡੇ ਮੁਲਾਜ਼ਮਾਂ ਨੂੰ ਆਪਣੇ ਬੱਚਿਆਂ ਨੂੰ ਕੋਚਿੰਗ ਦਿਵਾਉਣ ਲਈ, ਉਹਨਾਂ ਨੂੰ ਪੜ੍ਹਾਉਣ ਲਈ। ਤੇ ਜੇ ਚੂੰਕਿ ਸਿਵਲ ਸਰਵਿਸਿਜ਼ ਜਿਹੜੀ ਇਹ ਹੈਗੀ, ਉਹ ਬਹੁਤ ਹਾਈਲੀ ਕਾਸਟ ਇੰਟੈਂਸਿਵ ਕੋਚਿੰਗ ਹੁੰਦੀ ਹੈ, ਤੇ ਅ, ਸਾਡੇ ਆਪਣੇ ਮੁਲਾਜ਼ਮਾਂ ਦੇ ਬੱਚੇ ਨੇ ਜਿਹੜੇ ਚਾਹਵਾਨ ਨੇ ਕਿ ਉਹ ਸਿਵਲ ਸਰਵਿਸਿਜ਼ ਦੀ ਕੋਚਿੰਗ ਕਰਨ ਤੇ ਉਹਨਾਂ ਦੇ ਬੱਚੇ ਪੜ੍ਹਨ, ਤੇ ਕਈ ਵਾਰੀ because of lack of fund ਜਾਂ ਰਿਸੋਰਸਸ ਨਾ ਹੋਣ ਕਰਕੇ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਪਾਉਂਦੇ। ਤੇ ਅ, ਇਹ ਸੋਚ ਸਾਡੇ ਸੀਐਮ ਸਾਹਿਬ ਦੀ ਵੀ ਸੀਗੀ। ਪਿਛਲੇ ਕਈ ਵਾਰੀ ਉਹਨਾਂ ਨੇ ਇਹ ਕਿਹਾ ਸੀਗਾ ਕਿ ਆਪਾਂ ਸੈਂਟਰ ਅ, ਜਿਹੜੇ ਹੈਗੇ ਉਹ ਥਾਂ ਥਾਂ ਤੇ ਖੋਲਾਂਗੇ। ਉਹਨਾਂ ਦੀ ਵੀ ਸੋਚ ਹੈਗੀ ਕਿ ਬੱਚੇ ਪੜ੍ਹ ਰਹੇ ਹੋਣ, ਇੱਥੇ ਬਾਹਰ ਨਾ ਜਾਣ। ਤੇ ਨਾਲੇ ਸਾਡੇ ਡੀਜੀਪੀ ਸਾਹਿਬ ਦੀ ਅ, ਅਗਵਾਈ ਹੇਠ ਆਪਾਂ ਅੱਜ ਇੱਕ ਅ, ਬਹੁਤ ਵੱਡਾ ਉਪਰਾਲਾ ਕੀਤਾ ਹੈ, ਜਿਹਦੇ ਵਿੱਚ ਮਿਸਟਰ ਰਾਜ ਮਲਹੋਤਰਾ is sitting beside me. ਇਹਨਾਂ ਦੀ ਆਪਣੀ ਆਈਏਐਸ ਕੋਚਿੰਗ ਸੈਂਟਰ ਹੈਗਾ ਅ, ਚੰਡੀਗੜ੍ਹ 'ਚ ਵੀ ਤੇ ਦਿੱਲੀ 'ਚ ਵੀ ਹੈਗਾ, ਤੇ ਵੇਰੀਅਸ ਸੈਂਟਰਸ ਇਹਨਾਂ ਦੇ ਥਾਂ ਥਾਂ ਤੇ ਹੈਗੇ ਨੇ। ਤੇ ਇਹਨਾਂ ਦੇ ਨਾਲ ਆਪਾਂ ਇੱਕ ਅੱਜ ਐਮਓਯੂ ਸਾਈਨ ਕੀਤਾ ਹੋਇਆ, ਜਿਹਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਬੱਚੇ ਜਿਹੜੇ ਆ ਕਰਕੇ ਅ, ਸਾਡੇ ਕੋਲ ਕੋਚਿੰਗ ਕਰਨਗੇ, ਉਹਨਾਂ ਨੂੰ ਪੰਜਾਹ ਪਰਸੈਂਟ ਡਿਸਕਾਊਂਟ ਦਿੱਤਾ ਜਾਊਗਾ। ਇਹਨਾਂ ਦੀ ਜਿਹੜੀ ਫੀਸ ਹੈਗੀ, ਜਿੱਦਾਂ ਇਹਨਾਂ ਦੀ ਫੀਸ ਇੱਕ ਲੱਖ ਚਾਲੀ ਹਜ਼ਾਰ ਪਰ ਸੈਸ਼ਨ ਦੀ ਹੈਗੀ, ਤੇ ਉਹਦੇ ਵਿੱਚ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਬੱਚੇ ਨੇ, ਉਹਨਾਂ ਨੂੰ ਸੱਤਰ ਹਜ਼ਾਰ ਰੁਪਏ ਪੇ ਕਰਨਾ ਪਏਗਾ ਤੇ ਇਹ ਪੰਜਾਹ ਪਰਸੈਂਟ ਦਾ ਰਿਬੇਟ ਹੋਊਗਾ। ਇਹਨਾਂ ਦੀ ਕਲਾਸਿਸ ਸਾਡੇ ਕੋਲ, ਆਪਾਂ ਉਹਨਾਂ ਨੂੰ ਇਨ ਲਿਊ ਇੱਕ ਫੈਸਿਲਿਟੀ ਇੱਥੇ ਪ੍ਰੋਵਾਈਡ ਕੀਤੀ ਹੋਈ ਹੈ। ਸਾਡੇ ਕੋਲ ਆਰਟੀਸੀ 'ਚ ਜਿਹੜੇ ਕਲਾਸਿਸ ਹੈਗੇ ਨੇ ਉਹਨਾਂ ਨੂੰ, ਜਾਂ ਜਿੱਦਾਂ ਆਪਾਂ ਸਾਡਾ ਆਡੀਟੋਰੀਅਮ ਹੈਗਾ, ਇਨ ਲਿਊ ਆਪਾਂ ਪ੍ਰੋਵਾਈਡ ਕਰਾਂਗੇ। ਇਹ ਬੱਚੇ ਅ, ਅ, ਪੂਰੀ ਤਰੀਕੇ ਨਾਲ ਜਿਹੜੇ ਪ੍ਰੋਫੈਸ਼ਨਲ ਬੱਚੇ ਅ, ਇਹਨਾਂ ਕੋਲ ਇਨਰੋਲ ਹੁੰਦੇ ਨੇ, ਉਹਨਾਂ ਨੂੰ ਜਿਹੜੀ ਜਿਹੜੀ ਸੁਵਿਧਾਵਾਂ ਮਿਲਦੀਆਂ ਨੇ, ਉਹ ਸਾਰੀ ਸੁਵਿਧਾਵਾਂ ਉਹਨਾਂ ਨੂੰ ਮਿਲਣਗੀਆਂ। ਜਿੱਦਾਂ ਟੈਸਟ ਸੀਰੀਜ਼ ਹੈਗੀ, ਸਾਰੇ ਸਟੱਡੀ ਮਟੀਰੀਅਲ ਹੈਗਾ, ਬਾਕੀ ਹੋਰ ਸਾਰੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਪ੍ਰਵਾ ਮੁਹੱਈਆ ਕਰਾਈਆਂ ਜਾਣਗੀਆਂ। ਇਹਦੇ ਵਿੱਚ ਆਨਲਾਈਨ, ਆਫਲਾਈਨ ਸਾਰੇ ਕਲਾਸਿਸ ਹੋਣਗੇ। ਆਫਲਾਈਨ ਕਲਾਸਿਸ ਕਰਨ ਲਈ ਆਪਾਂ ਇੱਥੇ ਜਿੰਨੇ ਵੀ ਆਰਟੀਸੀ 'ਚ ਸਾਡੇ ਕਲਾਸਰੂਮ ਦੀ ਸੁਵਿਧਾ ਹੈਗੀ, ਉਹ ਸਾਰੀ ਇਹਨਾਂ ਨੂੰ ਪ੍ਰੋਵਾਈਡ ਕਰ ਰਹੇ ਹੈਗੇ। ਇਹਨਾਂ ਦਾ ਇੱਕ ਆਫਿਸ ਇੱਥੇ ਆਪਾਂ ਐਸਟੈਬਲਿਸ਼ ਕੀਤਾ ਹੋਇਆ। ਇਹ ਜਿਹੜਾ ਅ, ਖਾਸ ਇਹਦੇ ਵਿੱਚ ਫੀਚਰ ਹੈਗਾ, ਉਹ ਇਹ ਹੈਗਾ ਕਿ ਅ, ਅ, ਸਾਡੇ ਮੁਲਾਜ਼ਮਾਂ ਨੂੰ ਇੱਕ ਵਾਰ ਹੀ ਇਹਦੇ ਵਿੱਚ ਪੇਮੈਂਟ ਕਰਨਾ ਪਊਗਾ। ਜੇ ਅਗਰ ਉਹਨਾਂ ਨੇ ਸੱਤਰ ਹਜ਼ਾਰ ਰੁਪਏ ਦਾ ਪੇਮੈਂਟ ਕਰ ਲਿਆ, ਜੇ ਉਹਨਾਂ ਦਾ ਸਿਲੈਕਸ਼ਨ ਨਹੀਂ ਹੋਇਆ ਤੇ ਉਹਨਾਂ ਨੂੰ ਅਗਲੇ ਸਾਲ ਜਿਹੜਾ ਹੈਗਾ ਬਗੈਰ ਫੀ ਦਿੱਤੇ ਹੋਏ ਉਹ ਇਹਨਾਂ ਦਾ ਇਨਰੋਲਮੈਂਟ ਜਿਹੜਾ ਹੈਗਾ ਜਾਰੀ ਰਹੂਗਾ, ਫਿਰ ਉਹਨਾਂ ਨੂੰ ਦੁਬਾਰਾ ਪੇਮੈਂਟ ਕਰਨ ਦੀ ਲੋੜ ਨਹੀਂ ਰਹਿਣੀ। ਬਾਕੀ ਹੋਰ ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਨੂੰ ਅ, ਅ, ਜਿਹੜੀ ਅ, ਸੁਵਿਧਾਵਾਂ ਹੈਗੀਆਂ, ਉਹ ਸਾਰੀਆਂ ਉਸੇ ਤਰੀਕੇ ਨਾਲ ਮਿਲਣਗੀਆਂ ਜਿਸ ਤਰੀਕੇ ਨਾਲ ਇਨਰੋਲ ਹੋਣ ਤੋਂ ਪਹਿਲਾਂ ਜਦੋਂ ਪੇਮੈਂਟ ਹੁੰਦਾ ਸੀ, ਉਸ ਵੇਲੇ ਅ, ਕਰ- ਕਰਦੇ ਸੀਗੇ। ਇਹਤੋਂ ਇਲਾਵਾ ਉਹਨਾਂ ਨੂੰ ਆਸਾਨੀ ਇਹ ਵੀ ਦਿੱਤੀ ਜਾ ਰਹੀ ਹੈਗੀ ਕਿ ਉਹ ਜਿਹੜੇ ਪੈਸੇ ਪੇ ਕਰਨੇ ਹੈਗੇ ਸੱਤਰ ਹਜ਼ਾਰ ਰੁਪਏ, ਅ, ਤੇ ਉਹ ਇੰਸਟਾਲਮੈਂਟ ਵਿੱਚ ਪੇ ਕਰ ਸਕਦੇ ਨੇ। ਦੋ ਤਿੰਨ ਇੰਸਟਾਲਮੈਂਟ ਜਿਹੜੀ ਹੈਗੀ, ਉਹ ਸੁਵਿਧਾ ਦੇ ਮੁਤਾਬਿਕ ਦੋ ਦੋ ਮਹੀਨੇ ਦੇ ਗੈਪ ਤੇ ਉਹ ਪੇ ਕਰ ਸਕਦੇ ਨੇ। ਇਹਦੇ ਨਾਲ ਅ, ਮੈਨੂੰ ਉਮੀਦ ਹੈਗੀ ਕਿ ਜਿਹੜੇ ਸਾਡੇ ਆਪਣੇ ਮੁਲਾਜ਼ਮ ਅ, ਅ, ਬੱਚੇ ਵੀ ਖਾਸ ਤੌਰ ਤੇ ਬਹੁਤ ਸਾਰੇ ਤਿਆਰੀ ਕਰ ਰਹੇ ਨੇ, ਉਹਨੂੰ ਇੱਕ ਸਟੈਂਡਰਡ ਐਜੂਕੇਸ਼ਨਲ ਫੈਸਿਲਿਟੀ ਮਿਲੂਗੀ, ਕੋਚਿੰਗ ਫੈਸਿਲਿਟੀ ਮਿਲੂਗੀ। ਤੇ ਅ, ਇਹਤੋਂ ਇਲਾਵਾ ਅ, ਉਹਨਾਂ ਦੇ ਨਾਲ ਆਪਾਂ ਜਿਹੜੇ ਇਹਨਾਂ ਨੇ ਬੱਚੇ ਆਪਣੇ ਦੂਜੇ ਇਨਰੋਲ ਕਰਨੇ ਹੈਗੇ ਪ੍ਰਾਈਵੇਟ, ਉਹਨਾਂ ਦੇ ਨਾਲ ਸਾਡੇ ਆਪਣੇ ਬੱਚੇ ਕੰਪੀਟ ਕਰਨਗੇ ਤੇ ਇੱਕ ਉਹਨਾਂ ਦੇ ਦਰਮਿਆਨ ਅ, ਵਧੀਆ ਪ੍ਰਤੀਸਪਰਧਾ, ਵਧੀਆ ਕੰਪੀਟੀਟਿਵ ਇਨਵਾਇਰਨਮੈਂਟ ਕ੍ਰੀਏਟ ਹੋਊਗਾ। ਸਾਡੇ ਆਪਣੇ ਬੱਚੇ ਜਿਹੜੇ ਨੇ, ਉਹਨਾਂ ਨੂੰ ਆਹ ਸੁਵਿਧਾ ਜਿਹੜੀ ਹੈਗੀ ਜੋ ਮਿਲ ਜੂਗੀ ਤੇ ਡਿਪਰਾਈਵਡ ਨਹੀਂ ਹੋਣਗੇ, ਉਹਨਾਂ ਨੂੰ ਆਸਾਨੀ ਹੋਣੀ, ਉਹ ਸਾਰੇ ਆਪਣੇ ਅ, ਜਿਹੜੇ ਬੱਚੇ ਨੇ ਉਹ ਆਪਣੇ ਸੁਪਨੇ ਪੂਰੇ ਕਰ ਸਕਦੇ ਨੇ। ਮੁਲਾਜ਼ਮਾਂ ਨੂੰ ਕਦੇ ਵੀ ਕੋਈ ਦਿੱਕਤ ਨਹੀਂ ਮਹਿਸੂਸ ਹੋਊਗੀ ਕਿ ਉਹਨਾਂ ਨੇ ਫਾਈਨੈਂਸ਼ੀਅਲ ਕੰਸਟ੍ਰੇਨ ਕਰਕੇ ਆਪਣੇ ਬੱਚੇ ਨਹੀਂ ਪੜ੍ਹਾ ਸਕੇ। ਇਹਤੋਂ ਇਲਾਵਾ ਸਾਡਾ ਪਲਾਨ ਇਹ ਵੀ ਹੈਗਾ ਕਿ if you agree with that, ਕਿ ਅ, ਪੰਜਾਬ 'ਚ ਜਿੰਨੇ ਵੀ ਬਾਕੀ ਹੋਰ ਜਿਹੜੇ ਕੋਰਸਸ ਹੈਗੇ ਨੇ, ਖਾਸ ਤੌਰ ਤੇ ਕੰਪੀਟੀਟਿਵ ਐਗਜ਼ਾਮੀਨੇਸ਼ਨਸ ਹੁੰਦੇ ਨੇ, ਅ, ਉਹਦੀ ਵੀ ਤਿਆਰੀ ਅ, ਦਾ ਆਪਾਂ ਇੱਥੇ ਉਪਰਾਲਾ ਕਰਾਂਗੇ ਕਿ ਜੇ ਅਗਰ ਮੰਨ ਲਓ ਅ, ਕੋਈ ਤਹਿਸੀਲਦਾਰ ਦਾ ਐਗਜ਼ਾਮੀਨੇਸ਼ਨ ਹੈਗਾ, ਕੋਈ ਪਟਵਾਰੀ ਦਾ ਜਾਂ ਕੁਝ ਹੋਰ ਜਿਹੜੇ ਐਗਜ਼ਾਮੀਨੇਸ਼ਨਸ ਹੁੰਦੇ ਨੇ, ਉਹਦੀ ਵੀ ਤਿਆਰੀ ਲਈ ਆਪਾਂ ਅ, ਇਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਉਹ ਫੈਸਿਲਿਟੀ ਵੀ ਇੱਥੇ ਆਪਾਂ ਮੁਹੱਈਆ ਕਰਾਈਏ, ਤਾਂ ਕਿ ਇੱਕ ਕੰਪਰੀਹੈਂਸਿਵ ਕੋਚਿੰਗ ਇੰਸਟੀਚਿਊਟ ਇੱਥੇ ਇਸਟੈਬਲਿਸ਼ ਹੋਵੇ, ਜਿੱਥੇ ਪੰਜਾਬ ਪੁਲਿਸ ਦੇ ਸਾਰੇ ਅ, ਜਿਹੜੇ ਵਾਰਡ ਨੇ, ਉਹ ਇਹਨਾਂ ਨੂੰ ਸੁਵਿਧਾ ਇਹਦੇ ਵਿੱਚ ਮਿਲ ਸਕੇ। ਇਹਦੇ ਵਿੱਚ ਆਪਾਂ ਲਾਇਬ੍ਰੇਰੀ ਵੀ ਇਸਟੈਬਲਿਸ਼ ਕਰਾਂਗੇ। ਇਹਦੇ ਇਲਾਵਾ ਇਹਨਾਂ ਦੇ ਜਿਹੜੇ ਡਿਜੀਟਲ ਮੀਡੀਆ ਹੈਗਾ, ਉਹਦਾ ਸਾਰਾ ਐਕਸੈਸ ਹੋਊਗਾ। ਤੇ ਮੈਂ ਸਮਝਦਾ ਕਿ ਜਿਹੜੀ ਸਾਡੇ ਆਪਣੇ ਚੀਫ ਮਿਨਿਸਟਰ ਸਾਹਿਬ ਦੀ ਵੀ ਵਿਜ਼ਨ ਹੈਗੀ ਉਹ ਵੀ, ਤੇ ਸਾਡੇ ਆਪਣੇ ਡੀਜੀਪੀ ਸਾਹਿਬ ਦੀ ਵਿਜ਼ਨ ਹੈਗੀ, ਉਹਦੇ ਮੁਤਾਬਿਕ ਆਪਾਂ ਬੱਚਿਆਂ ਨੂੰ ਪੜ੍ਹਾ ਕਰਕੇ ਇੱਥੇ ਹੀ ਬਰਸਰ ਰੋਜ਼ਗਾਰ ਕਰਾਂਗੇ, ਤਾਂ ਕਿ ਇਹ ਜਿਹੜੇ ਬੱਚੇ ਆਪਣੇ ਰੋਜ਼ਗਾਰ ਵਿੱਚ ਲੱਗ ਜਾਣਗੇ, ਫਿਰ ਅ, ਅ, ਸਾਡੇ ਇਹ ਬੱਚੇ ਜਿਹੜੇ ਹੈਗੇ ਕਿਤੇ ਵਿਦੇਸ਼ਾਂ ਵੱਲ ਜਾਂ ਕਿਤੇ ਹੋਰ ਜਾਣ ਵਾਲੀ ਜਿਹੜੀ ਗੱਲਾਂ ਹੈਗੀਆਂ, ਉਹਦੇ ਤੋਂ ਗੁਰੇਜ਼ ਕਰਨਗੇ। ਆਪਾਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਬਿਹਤਰੀਨ ਸੁਵਿਧਾ ਦੇਣੀ ਹੈਗੀ ਤੇ ਜਿਹੜੇ ਫਾਈਨੈਂਸ਼ੀਅਲ ਕੰਸਟ੍ਰੇਨ ਹੈ, ਇਹਨੂੰ ਕਦੀ ਵੀ ਬਾਧਾ ਨਹੀਂ ਬਣਨ ਦੇਵਾਂਗੇ। ਇਸ ਕਰਕੇ ਆਏ ਅੱਜ ਉਪਰਾਲਾ ਕੀਤਾ ਗਿਆ ਹੋਇਆ। ਤਾਂ ਮੈਂ ਬੜਾ ਸ਼ੁਕਰਗੁਜ਼ਾਰ ਹਾਂ, I'm thankful to Mister ਰਾਜ ਮਲਹੋਤਰਾ, ਜਿਹੜੇ ਇਹਨਾਂ ਨੇ ਅ, ਸਾਡੇ ਇਸ ਸੱਦੇ ਤੋਂ ਅ, ਜ- ਜਿਹੜੀ ਹੈਗੀ ਉਹ ਹਾਮੀ ਭਰੀ ਹੈਗੀ। ਤੇ ਇਹਨਾਂ ਵੱਲੋਂ ਅ, ਮੈਨੂੰ ਉਮੀਦ ਹੈਗੀ ਕਿ ਜਿਹੜੀ ਬੈਸਟ ਫੈਕਲਟੀਜ਼ ਹੈਗੀਆਂ, ਉਹ ਮੁਹੱਈਆ ਕਰਾਈਆਂ ਜਾਣਗੀਆਂ ਤੇ ਸਾਡੇ ਆਪਣੇ ਬੱਚੇ ਇਹਨਾਂ ਦੀ ਨਿਗਰਾਨੀ ਹੇਠ ਅ, ਜਿਹੜੀ ਸਿਵਲ ਸਰਵਿਸਿਜ਼ ਹੈਗੀ, ਉਹਦੀ ਟੌਪ ਤੇ ਆਈਏਐਸ, ਆਈਪੀਐਸ ਬਣਨ ਚ ਕਾਮਯਾਬ ਹੋਣਗੇ। ਧੰਨਵਾਦ। ਪੰਜ ਸਤੰਬਰ ਤੋਂ ਇਹਨੂੰ ਸ਼ੁਰੂ ਕਰਨਾ ਹੈ ਆਪਾਂ।
ਸਮੇਂ ਕੋਈ ਰੱਖਿਆ ਗਿਆ ਜਾਂ ਡੇ- ਹਰ ਅ,
ਦੇਖੋ, ਸਿਵਲ ਸਰਵਿਸ ਜਿਹੜੀ ਹੈਗੀ ਉਹ ਇਸ ਅ ਵਨ ਈਅਰ ਸਾਈਕਲ, ਜਿਹੜੀ ਪ੍ਰੀਲਿਮ ਤੋਂ ਸ਼ੁਰੂ ਹੋ ਕਰਕੇ ਫਿਰ ਉਹਦੀ ਮੇਨਸ ਤੇ ਇੰਟਰਵਿਊ ਤੱਕ ਜਾਂਦੀ ਹੈਗੀ। ਤੇ ਹੁਣ ਜਿਹੜਾ ਪਿਛਲਾ ਪ੍ਰੀਲਿਮ ਹੋ ਚੁੱਕਿਆ ਹੈਗਾ, ਉਹ ਬੱਚੇ ਤਾਂ ਤਿਆਰੀ ਕਰ ਰਹੇ ਨੇ ਜਿਹੜੇ ਮੇਨਸ ਦੀ ਤਿਆਰੀ ਕਰ ਰਹੇ ਨੇ। ਜੇ ਉਹ ਬੱਚੇ ਵੀ ਆਉਣਗੇ ਤੇ ਆਪਾਂ ਉਹਨਾਂ ਨੂੰ ਵੀ ਇਹਦੇ ਵਿੱਚ ਜੀ ਆਇਆਂ ਕਵਾਂਗੇ, ਜੇਕਰ ਉਹ ਮੇਨ ਦੀ ਤਿਆਰੀ ਕਰ ਰਹੇ ਹੋਣਗੇ ਤੇ ਸਾਡੇ ਕੋਲ ਆ ਕਰਕੇ ਰਜਿਸਟਰ ਕਰਕੇ ਅਪੀਅਰ ਹੋਣਾ ਚਾਹੁੰਦੇ ਨੇ। ਅਦਰਵਾਈਜ਼ ਇਹ ਆਪਾਂ ਟਾਰਗੇਟ ਨੈਕਸਟ ਪ੍ਰੀਲਿਮ ਕਰ ਰਹੇ ਹੈਗੇ ਤੇ ਪ੍ਰੀਲਿਮ ਤੋਂ ਬਾਅਦ ਜਿਹੜੀ ਮੇਨਸ ਦੀ ਜਿਹੜੀ ਤਿਆਰੀ ਹੋਊਗੀ, ਉਹਨੂੰ ਟਾਰਗੇਟ ਕਰਕੇ ਆਪਾਂ ਇਹਦੇ ਵਿੱਚ ਉਹਨਾਂ ਨੂੰ ਤਿਆਰ ਕਰਾਂਗੇ।
ਹੁਣ ਤੱਕ ਕਿੰਨੇ ਬੱਚੇ ਤੁਹਾਡੇ ਵੱਲੋਂ ਟੈਸਟ
ਨਹੀਂ, ਅੱਜ ਤੇ ਆਪਾਂ ਇਸ ਮਾਮਲੇ 'ਚ ਹੁਣ ਸਾਰਿਆਂ ਨੂੰ ਜਾਗਰੂਕ ਕਰ ਰਹੇ, ਦੱਸ ਰਹੇ ਉਹਨਾਂ ਨੂੰ, ਤਾਂ ਹੀ ਆਪਾਂ ਅੱਜ ਇਹ ਤੁਹਾਡਾ ਸਹਾਰਾ ਲੈ ਰਹੇ ਹੈਗੇ ਕਿ ਸਾਰਿਆਂ ਨੂੰ ਇੱਕ ਗੱਲ ਪਤਾ ਹੋਵੇ ਕਿ ਆਪਾਂ ਇਹ ਸੁਵਿਧਾ ਇੱਥੇ ਸ਼ੁਰੂ ਕੀਤੀ ਹੋਈ ਹੈ ਮਾਨਯੋਗ ਡੀਜੀਪੀ ਸਾਹਿਬ ਦੀ ਅਗਵਾਈ ਹੇਠ, ਤੇ ਤਾਂ ਕਿ ਜਿਹੜੇ ਸਾਡੇ ਮੁਲਾਜ਼ਮ ਜਿੱਥੇ ਤਿਆਰੀ ਕਰ ਰਹੇ ਹੋਣ, ਜੇ ਉਹ ਇਸ ਸੁਵਿਧਾ ਦਾ ਲਾਭ ਇੱਥੇ ਉਠਾਉਣਾ ਚਾਹਣ ਤੇ ਇੱਥੇ ਸਾਡੇ ਕੋਲ ਆ ਕਰਕੇ ਲਾਭ ਉਠਾ ਸਕਦੇ ਨੇ।
ਇਹਦੇ ਵਿੱਚ ਜਿਹੜੇ ਸਿਵਲੀਅਨ ਹੈਗੇ, ਉਹਨਾਂ ਨੂੰ ਵੀ ਅ, ਸੁਵਿਧਾ ਹੋਏਗੀ?
ਹਾਂਜੀ।
ਸਿਵਲੀਅਨ ਜਿਹੜੇ ਹੈਗੇ, ਜਿਹੜੇ ਪੁਲਿਸ ਵਾਲੇ ਨਹੀਂ ਹੈਗੇ।
ਦੇਖੋ, ਸਿਵਿਲੀਅਨਸ ਜਿਹੜੇ ਨੇ ਉਹ ਆ ਕਰਕੇ, ਨਾਲ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਵੀ ਇੱਥੇ ਆ ਕਰਕੇ ਪੜ੍ਹਨਗੇ। ਮੇਰਾ ਖਿਆਲ ਹੈ ਉਹਨਾਂ ਨੂੰ ਵੀ, ਸਿਵਿਲੀਅਨਸ ਨੂੰ ਵੀ ਦਸ ਪਰਸੈਂਟ ਡਿਸਕਾਊਂਟ ਆਫਰ ਕਰ ਰਹੇ ਨੇ ਸਾਡੇ ਕਰਕੇ ਕਿ ਜਿਹੜੇ ਬੱਚੇ ਸਿਵਿਲੀਅਨ ਦੇ ਵੀ ਹੋਣਗੇ, ਉਹ ਵੀ ਸਾਡੇ ਕੋਲ ਆਉਣ ਤੇ ਉਹਨਾਂ ਨੂੰ ਦਸ ਪਰਸੈਂਟ ਡਿਸਕਾਊਂਟ ਮਿਲੂਗਾ। ਉਹ ਬੱਚੇ ਇੱਕ ਬਿਹਤਰੀਨ ਇੰਸਟੀਚਿਊਟ ਦੇ ਨਾਲ ਇੱਥੇ ਜੁੜ ਸਕਦੇ ਨੇ। ਸਾਡਾ ਐਨਵਾਇਰਮੈਂਟ ਇੱਥੇ ਸੇਫ ਹੈਗਾ, ਸਿਕਿਉਰਡ ਹੈਗਾ। ਉਹਦੇ ਵਿੱਚ ਜ਼ਿਆਦਾ ਬਿਹਤਰ ਤਰੀਕੇ ਨਾਲ ਸਾਡੇ ਆਪਣੇ ਐਮਬੀਐਸ ਵਿੱਚ ਆ ਕਰਕੇ ਉਹ ਆਪਣੀ ਜਿਹੜੀ ਹੈਗੀ ਐਜੂਕੇਸ਼ਨ ਮੁਕੰਮਲ ਕਰ ਸਕਦੇ ਨੇ।
ਸਿਵਿਲੀਅਨਸ ਸਰ ਜਿਹੜੇ ਹੋਣਗੇ, ਉਹ ਕਿਸ ਤਰੀਕੇ ਦੇ ਨਾਲ ਜੁਆਇਨ ਕਰਨਗੇ? ਕੈਂਪਸ ਦੇ ਵਿੱਚ ਆ ਕੇ ਸਿੱਧੀ ਜਾਣਕਾਰੀ ਉਹਨਾਂ ਨੂੰ ਮਿਲੇਗੀ ਜਾਂ ਫਿਰ ਕੋਈ ਵੈਬਸਾਈਟ ਹੋਏਗੀ ਜਿਹਦੇ ਵਿੱਚ ਐਨਰੋਲ ਕਰ ਸਕਦੇ?
ਇਹ ਮਿਸਟਰ ਰਾਜ ਮਲਹੋਤਰਾ ਦੀ ਆਪਣੀ ਵੈਬਸਾਈਟ ਹੈਗੀ, ਉਹਦੇ ਵਿੱਚ ਵੀ ਆਪਾਂ ਇਨਫੋਰਮੇਸ਼ਨ ਅਪਲੋਡ ਕਰਾਂਗੇ। ਤੁਹਾਡੇ ਰਾਹੀਂ ਵੀ ਆਪਾਂ ਕਹਿ ਰਹੇ ਹੈਗੇ ਕਿ ਇੱਥੇ ਨਾਲੇ ਇੱਕ ਕੈਂਪੇਨ ਦੇ ਵਿੱਚ ਸਟਾਰਟ ਫॉर ਟੈਲਿੰਗ ਕਿ ਰਾਜ ਮਲਹੋਤਰਾ ਆਈਏਐਸ ਜਿਹੜੀ ਹੈਗੀ, ਉਹ ਇਹਦੀ ਇੱਕ ਸੈਂਟਰ ਇੱਥੇ ਖੁੱਲ ਗਿਆ ਹੋਇਆ ਆਰਟੀਸੀ 'ਚ। ਇਹਦੀ ਵੀ ਇਨਫੋਰਮੇਸ਼ਨ ਆਪਾਂ ਡਿਜੀਟਲ ਮੀਡੀਆ ਰਾਹੀਂ ਵੀ ਦੇਵਾਂਗੇ। Mister Malhotra will also publicise it among the people. ਆਪਾਂ ਸਾਡਾ ਵੀ ਜਿਹੜਾ ਸੋਸ਼ਲ ਮੀਡੀਆ ਹੈ, ਉਹਦੇ ਵੀ ਰਾਹੀਂ ਆਪਣੇ ਮੁਲਾਜ਼ਮਾਂ ਨੂੰ ਵੀ ਜਿਹੜਾ ਹੈਗਾ ਐਜੂਕੇਟ ਕਰਾਂਗੇ। ਨਾਲ ਹੀ ਸਿਵਲ ਜਿਹੜੇ ਸਿਵਿਲੀਅਨਸ ਹੈਗੇ ਨੇ, ਉਹ ਵੀ ਇਹਦੇ ਵਿੱਚ ਨਾਲ ਆ ਕੇ ਸੁਵਿਧਾ ਕਰ ਸਕਦੇ ਨੇ, ਲੈ ਸਕਦੇ ਨੇ। ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕੈਂਪਸ 'ਚ ਐਂਟਰੀ ਦੇ ਪਾਸਸ ਇਸ਼ੂ ਕਰਾਂਗੇ, ਜਿਹੜੇ ਬੱਚੇ ਆ ਕਰਕੇ ਸਾਡੇ ਕੋਲ ਪੜ੍ਹਨਾ ਚਾਹਣਗੇ, ਤਾਂ ਕਿ ਉਹਨਾਂ ਦੀ ਨਿਰਬਾਧ ਜਿਹੜੀ ਹੈਗੀ ਸੀਮਲੈਸ ਐਂਟਰੀ ਇੱਥੇ ਇਨਸ਼ੋਰ ਕੀਤੀ ਜਾ ਸਕੇ। ਇਹ ਇਹ ਸਿਵਿਲੀਅਨ ਬਾਰੇ ਇਹ ਦੱਸਣਗੇ ਮਿਸਟਰ ਰਾਜ ਮਲਹੋਤਰਾ। ਮੈਂ ਤੇ ਆਪਣੇ ਪਰਿਵਾਰ ਦੀ ਦੇਖ ਰਿਹਾ ਬਸ।
Now you are supposed to tell that uh, it is for the uh, the common people also, the civilians or not?
Sir, ਜੇ ਸਾਨੂੰ ਇੱਥੇ ਇਹ ਮੌਕਾ ਮਿਲਿਆ ਤੇ ਇਸ ਤੋਂ ਪਹਿਲੇ ਵੀ ਮੇਰੀ ਫਿਲਾਸਫੀ ਇਹ ਰਹੀ ਹੈ ਕਿ once a student is always a student. ਜੇ ਇੱਕ ਬੱਚੇ ਨੇ ਜੇ ਮੈਨੂੰ ਅੱਜ ਫੀਸ ਦਿੱਤੀ ਹੈ, ਉਹਨੇ ਇਸ ਲਈ ਨਹੀਂ ਦਿੱਤੀ ਕਿ ਮੈਨੂੰ ਇੱਕ ਸਾਲ ਪੜ੍ਹਾ ਦਿਓ, ਉਹਨੇ ਦਿੱਤੀ ਹੈ ਮੇਰਾ ਕੁਝ ਆਈਏਐਸ, ਆਈਪੀਐਸ ਜਾਂ ਪੀਸੀਐਸ ਸਿਲੈਕਟ ਹੋ ਜਾ। ਤੇ ਜੇ ਉਹ ਨਹੀਂ ਸਿਲੈਕਟ ਹੋਇਆ ਤੇ ਮੇਰੇ ਕੋਲ ਐਸਾ ਕੋਈ ਨਵਾਂ ਜਾਦੂ ਨਹੀਂ ਆ ਗਿਆ ਇੱਕ ਸਾਲ ਤੋਂ ਬਾਅਦ ਕਿ ਮੈਂ ਹੋਰ ਪੈਸੇ ਲੈ ਕੇ ਪੜ੍ਹਾਵਾਂ। ਤੇ ਜੇ ਫੀਸ ਦਿੱਤੀ ਸੀ ਤੇ ਮੈਂ ਪੜ੍ਹਾਉਣਾ, ਤੇ ਦੁਬਾਰਾ ਮੈਂ ਕਿਸੇ ਤੋਂ ਫੀਸ ਲੈਂਦਾ ਹੀ ਨਹੀਂ। ਇਹ ਸਾਡੇ ਇੰਸਟੀਟਿਊਸ਼ਨ ਦਾ ਰੂਲ ਹੈ।
ਤੇ ਸਿਵਲੀਅਨ ਲਈ ਕੀ ਕੁਝ ਹੋਰ ਫ੍ਰੀ ਪੈਕੇਜ ਹੈ?
ਸਰ, ਸਾਡੀ ਫੀਸ ਇੱਕ ਲੱਖ ਚਾਲੀ ਹਜ਼ਾਰ ਹੈ। ਸਿਵਲੀਅਨਸ ਨੂੰ ਅਸੀਂ ਦਸ ਪਰਸੈਂਟ ਆਫ ਕਰ ਰਹੇ ਹਾਂ, ਬਟ ਉਸ ਤੋਂ ਇਲਾਵਾ ਜੇ ਕੋਈ ਐਸਸੀ ਹੈ, ਕੋਈ ਬੀਸੀ ਹੈ ਜਾਂ ਕੋਈ ਈਡਬਲਯੂਐਸ ਹੈ, ਅਸੀਂ ਉਹਨਾਂ ਨੂੰ ਤੀਹ ਪਰਸੈਂਟ ਆਫ ਕਰ ਰਹੇ ਹਾਂ।
ਠੀਕ ਹੈ ਜੀ, ਆਪਾਂ ਇਹਦੀ ਪ੍ਰੈਸ ਰਿਲੀਜ਼ ਤੁਹਾਨੂੰ ਕਰਦੇ ਨੇ, ਤੁਸੀਂ you have adequately covered it also. ਜੇ ਅਗਰ ਤੁਸੀਂ ਕੋਈ ਸਵਾਲ ਕੁਝ ਹੋਰ ਤੋਂ ਇਲਾਵਾ ਹੋਵੇ ਤੇ ਸਾਡੇ ਨਾਲ ਕਰ ਸਕਦੇ, ਅਦਰਵਾਈਜ਼ ਤੁਸੀਂ ਕਿਉਂਕਿ ਅਗਰ ਹੋਰ ਪੁੱਛਣੀ ਹੋਵੇ ਤੇ ਮਿਸਟਰ ਰਾਜ ਨੂੰ ਵੱਖਰੇ ਤੁਸੀਂ ਇਹਦੇ ਵਿੱਚ ਇੰਟਰਵਿਊ ਕਰ ਸਕਦੇ ਹੋ।
ਯਾਰ, ਫਾਰੂਕੀ ਸਾਹਿਬ, I just want to know, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਅਹ, ਹੋ ਜਾਏਗਾ ਸਟੂਡੈਂਟਸ ਇੱਥੋਂ ਆਪਣੇ ਇਹਨਾਂ ਦੀ?
ਮੈਂ ਤਾਂ ਅਭੀ ਹੁਣੀ ਬੈਠੇ ਦੇਖਿਆ ਸੀਗਾ ਇੱਕ, ਜਦੋਂ ਆਪਾਂ ਗੱਲ ਕਰ ਰਹੇ ਸੀਗੇ, ਮੁਲਾਜ਼ਮਾਂ ਨੂੰ ਇੱਥੇ ਇਕੱਠਾ ਕੀਤਾ ਸੀਗਾ, ਤੁਹਾਡੇ ਆਉਣ ਤੋਂ ਪਹਿਲਾਂ ਆਪਾਂ ਕੀਤੀ ਸੀ ਗੱਲ, ਤੇ ਸਾਡੇ ਇੱਕ ਆਫੀਸਰ ਸਬ ਇੰਸਪੈਕਟਰ ਸੀਗੇ, ਉਹ ਨਾਲ ਹੀ ਉੱਠ ਗਏ, ਕਹਿੰਦੇ ਜੀ ਮੇਰੀ ਬੇਟੀ ਉੱਥੇ ਕਰ ਰਹੀ ਹੈਗੀ, ਹੁਣ ਹੁਣੀ ਐਡਮਿਸ਼ਨ ਲਿਆ ਉਹਨੇ ਰਾਜ ਮਲਹੋਤਰਾ ਆਈਏਐਸ ਚ, ਤੇ ਕੀ ਸਾਨੂੰ ਉਹ ਸੁਵਿਧਾ ਮਿਲੂਗੀ? ਉਸੀ ਵੇਲੇ ਉਹਨਾਂ ਦੀ ਫੀਸ ਅੱਧੀ ਹੋ ਗਈ ਜੀ ਨਾਲ ਹੀ ਇੱਥੇ। ਤੇ ਜੇ ਅਗਰ ਇਸ ਮੌਕੇ ਤੇ ਇੱਥੇ ਇੱਕ ਬੰਦਾ ਆ ਸਕਦਾ ਹੈ ਤੇ ਆਉਣ ਵਾਲੇ ਸਮਾਂ 'ਚ ਬਹੁਤ ਸਾਰੇ ਬੰਦੇ ਇਹਦੇ ਵਿੱਚ ਆਉਣ ਦੀ ਸਾਨੂੰ ਉਮੀਦ ਹੈਗੀ। ਸਾਡੇ ਆਪਣੇ ਬਹੁਤ ਬੱਚੇ ਜਿਹੜੇ ਸਬ ਇੰਸਪੈਕਟਰ, ਏਐਸਆਈ ਜਿਹੜੇ ਸਾਡੇ ਰਿਕਰੂਟ ਹੋਏ ਨੇ, ਇਵਨ ਮੁਲਾਜ਼ਮ ਜਿਹੜੇ ਕਾਂਸਟੇਬਲ ਨੇ, ਉਹ ਆਲਰੇਡੀ ਬਹੁਤ ਸਾਰੇ ਇਹਦੇ ਵਿੱਚ ਤਿਆਰੀ ਕਰ ਰਹੇ ਨੇ ਸਿਵਲ ਸਰਵਿਸ ਦੀ। ਬਹੁਤ ਸਾਰੇ ਬੱਚੇ ਆਲਰੇਡੀ ਮੋਟੀਵੇਟਿਡ ਹੈਗੇ ਨੇ ਤੇ ਉਹ ਕਰ ਰਹੇ ਨੇ, ਤੇ ਉਹਨਾਂ ਨੂੰ ਇੱਕ ਪ੍ਰੋਫੈਸ਼ਨਲ ਪਲੇਟਫਾਰਮ ਆਪਾਂ ਇਹਦੇ ਵਿੱਚ ਪ੍ਰੋਵਾਈਡ ਕਰਾਂਗੇ ਤਾਂ ਕਿ ਸਿਸਟਮੈਟਿਕ ਵੇ 'ਚ ਉਹ ਆਪਣੀ ਤਿਆਰੀ ਮੁਕੰਮਲ ਕਰ ਸਕਣ। Thank you.